kabir ਰਸ ਕੋ ਗਾਂਢੋ ਚੂਸੀਐ। ਬਹੱਤਰਵਾਂ salok ਹੈ bhagat kabir ji ਦਾ, ਤੇਰਾਂ ਸੌ ਅਠਾਹਠ ਅੰਗ ਦੇ ਉੱਤੇ। ਕਿਰਪਾ ਕਰਦੇ ਨੇ kabir, bhagat kabir ji ਫਰਮਾ ਰਹੇ ਨੇ, ਰਸ ਕੋ ਗਾਂਢੋ ਚੂਸੀਐ। ਗਾਂਢੋ ਗੰਨੇ ਨੂੰ ਕਿਹਾ ਹੈ। ਗੰਨੇ ਦਾ ਰਸ ਜਿਹੜਾ ਹੈ ਉਹਨੂੰ ਕੱਢਣ ਦੇ ਵਾਸਤੇ ਉਹਨੂੰ ਆਪਣੇ ਆਪ ਨੂੰ ਵੇਲਣੇ ਦੇ ਵਿੱਚ ਪਿੜਾਉਣਾ ਪੈਂਦਾ ਹੈ। ਜੋ ਗੰਨੇ ਦੇ ਵਿੱਚ ਗੁਣ ਹੈ ਉਹ ਗੁਣ ਬਾਹਰ ਨਿਕਲੇ, ਉਹਦੇ ਵਾਸਤੇ ਉਹਨੂੰ ਮਰਨਾ ਪੈਂਦਾ ਹੈ, ਭਾਵ ਵੇਲਣੇ ਦੇ ਥੱਲੇ ਆਉਣਾ ਪੈਂਦਾ ਹੈ। ਗੁਣ ਕੋ ਮਰੀਐ ਰੋਏ। ਇਸੇ ਤਰ੍ਹਾਂ ਹੀ ਪਾਤਸ਼ਾਹ ਬਖਸ਼ਿਸ਼ ਕਰਦੇ, ਭਾਈ ਜੇ ਚੰਗੇ ਗੁਣ ਪ੍ਰਾਪਤ ਕਰਨੇ, ਪਰਮਾਤਮਾ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰਨਾ ਹੈ ਤੇ ਤੈਨੂੰ ਵੀ ਵਿਕਾਰਾਂ ਵੱਲੋਂ ਮਰਨਾ ਪੈਣਾ ਹੈ। ਵਿਕਾਰ ਛੱਡਣੇ ਪੈਣੇ, ਹੰਕਾਰ ਛੱਡਣਾ ਪੈਣਾ, ਨਿੰਦਿਆ ਚੁਗਲੀ ਛੱਡਣੀ ਪੈਣੀ। ਔਗਣਾਂ ਵੱਲੋਂ ਮਰੇਗਾ ਤੇ ਗੁਣ ਪ੍ਰਗਟ ਹੋ ਜਾਣਗੇ। ਜਿਸ ਤਰ੍ਹਾਂ ਗੰਨਾ ਜਿਹੜਾ ਹੈ ਆਪਣਾ ਸਰੀਰ ਮਾਰਦਾ ਤੇ ਫਿਰ ਉਹਦੇ ਵਿੱਚੋਂ ਰਸ ਨਿਕਲਦਾ, ਰਸ ਦਾ ਗੁਣ ਫਿਰ ਪ੍ਰਗਟ ਹੁੰਦਾ। ਅਵਗੁਣਿਆਰੇ ਮਾਨਸੈ, ਔਗਣਾਂ ਦੇ ਭਰੇ ਮਨੁੱਖ, ਭਲੋ ਨਾ ਕਹੇ ਹੈ ਕੋਏ, ਕੋਈ ਵੀ ਉਹਨੂੰ ਚੰਗਾ ਨਹੀਂ ਕਹਿੰਦਾ। ਜਿਹੜਾ ਔਗਣਾਂ ਦੇ ਨਾਲ ਭਰਿਆ ਹੰਕਾਰ ਕਰਦਾ, ਵਿਕਾਰ ਕਰਦਾ, ਚੋਰੀ ਕਰਦਾ, ਠੱਗੀ ਕਰਦਾ, ਕੋਈ ਵੀ ਨਹੀਂ ਕਹਿੰਦਾ ਵੀ ਇਹ ਚੰਗਾ ਹੈ। ਚੰਗਾ ਉਹ ਹੈ ਜਿਹਦੇ ਵਿੱਚ ਪਰਮਾਤਮਾ ਨੇ ਚੰਗੇ ਗੁਣ ਭਰੇ ਹੋਏ ਨੇ। ਪਾਤਸ਼ਾਹ ਕਹਿੰਦੇ ਜੇ ਇੱਥੇ ਵੀ ਇੱਜ਼ਤ ਖੱਟਣੀ ਤੇ ਅੱਗੇ ਵੀ ਇੱਜ਼ਤ ਖੱਟਣੀ ਹੈ, ਫਿਰ ਭਾਈ ਚੰਗੇ ਗੁਣ ਧਾਰਨ ਕਰ, ਉਹ ਤਾਂ ਮਿਲਣੇ ਨੇ ਜੇ ਔਗਣਾਂ ਵੱਲੋਂ ਆਪਣੇ ਮਨ ਨੂੰ ਮਾਰੇਗਾ, ਜੇ ਮਨ ਔਗਣ ਛੱਡੇਗਾ। kabir ਗਾਗਰ ਜਲ ਭਰੀ, ਗਾਗਰ ਮਿੱਟੀ ਦਾ ਘੜਾ ਜਲ ਦੇ ਨਾਲ ਪਾਣੀ ਨਾਲ ਭਰਿਆ ਹੋਵੇ, ਆਜ ਕਾਲ ਜੇ ਹੈ ਫੂਟ, ਅੱਜ ਜਾਂ ਕੱਲ੍ਹ ਉਹਨੇ ਟੁੱਟ ਜਾਣਾ। ਕੱਚੇ ਘੜੇ ਦਾ ਕੋਈ ਵਿਸਾਹ ਨਹੀਂ, ਕੋਈ ਭਰੋਸਾ ਨਹੀਂ ਵੀ ਕਦੋਂ ਉਹ ਟੁੱਟ ਜਾਵੇ।
ਸਵਾਣੀਆਂ ਜਿਹੜੀਆਂ ਨੇ ਉਹਦੇ ਵਿੱਚ ਜਲ ਭਰ ਕੇ ਲਿਆਉਣ ਖੂਹ ਤੋਂ, ਹੋ ਸਕਦਾ ਉਹ ਰਸਤੇ ਵਿੱਚ ਹੀ ਟੁੱਟ ਜਾਵੇ। ਇਸੇ ਤਰ੍ਹਾਂ ਗੁਰ ਜੋ ਨਾ ਚੇਤੇ ਆਪਣੋ ਅੱਧ ਮਾਝ ਲੀਜੈਂਗੇ ਲੂਟ। ਜਿਹੜੇ ਗੁਰੂ ਪਰਮਾਤਮਾ ਨੂੰ ਚੇਤੇ ਨਹੀਂ ਕਰਦੇ, ਸਿਮਰਨ ਨਹੀਂ ਕਰਦੇ, ਵਿਕਾਰ ਵੀ ਉਹਨਾਂ ਨੂੰ ਪਾਤਸ਼ਾਹੀ ਬਖਸ਼ਿਸ਼ ਕਰਦੇ, ਰਸਤੇ ਵਿੱਚ ਹੀ ਘੇਰਾ ਪਾ ਲੈਂਦੇ, ਪਰਮਾਤਮਾ ਤੱਕ ਪਹੁੰਚਣ ਨਹੀਂ ਦਿੰਦੇ। ਗੁਰੂ ਦੀ ਬਖਸ਼ਿਸ਼ ਤੱਕ, ਪਰਮਾਤਮਾ ਦੀ ਕਿਰਪਾ ਤੱਕ ਉਹ ਪਹੁੰਚਣ ਨਹੀਂ ਦਿੰਦੇ, ਰਸਤੇ ਵਿੱਚ ਹੀ ਘੇਰਾ ਪਾ ਲੈਂਦੇ। ਹੰਕਾਰ, ਵਿਕਾਰ, ਮਾੜੇ ਜਿਹੜੇ ਕਰਮ ਨੇ, ਜਿਸ ਤਰ੍ਹਾਂ ਕੱਚੇ ਘੜੇ ਦਾ ਕੋਈ ਵਿਸਾਹ ਭਰੋਸਾ ਨਹੀਂ, ਰਸਤੇ ਦੀ ਟੁੱਟ ਜਾਏ, ਇਸੇ ਤਰ੍ਹਾਂ ਹੀ ਉਹ ਰਸਤੇ ਵਿੱਚ ਘੇਰਾ ਪਾ ਲੈਂਦੇ ਨੇ। ਵਾਹਿਗੁਰੂ ਬਖਸ਼ਿਸ਼ ਕਰਦੇ ਭਾਈ ਪਰਮਾਤਮਾ ਤੋਂ ਬਚਣ, ਪਰਮਾਤਮਾ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰਨ ਵਾਸਤੇ, ਵਿਕਾਰਾਂ ਤੋਂ ਬਚਣ ਵਾਸਤੇ ਗੁਰੂ ਦੇ ਕੋਲੋਂ ਚੰਗੇ ਗੁਣ ਧਾਰਨ ਕਰ। kabir ਕੂਕਰ ਰਾਮ ਕੋ ਮੁਤੀਆ ਮੇਰੋ ਨਾਉ। ਚੁਹੱਤਰਵੇਂ salok ਵਿੱਚ ਸਮਝਾਉਂਦੇ, ਕਹਿੰਦੇ ਵੀ ਮੈਂ ਪਰਮਾਤਮਾ ਦਾ ਇੱਕ ਕੂਕਰ ਹਾਂ, ਕੁੱਤਾ ਹਾਂ, ਤੇ ਮੋਤੀ ਮੇਰਾ ਨਾਮ ਹੈ। ਪੁਰਾਣੇ ਸਮਿਆਂ ਵਿੱਚ ਹੁਣ ਤੇ ਨਾਮ ਜਾਨਵਰਾਂ ਦੇ ਵੀ ਵੰਨ ਸਵੰਨੇ ਰੱਖੇ ਜਾਂਦੇ, ਉਦੋਂ ਕੁੱਤੇ ਨੂੰ ਜ਼ਿਆਦਾਤਰ ਮੋਤੀ ਕਹਿ ਕੇ ਹੀ ਆਵਾਜ਼ ਮਾਰੀ ਜਾਂਦੀ ਸੀ, ਪਿਆਰ ਦੇ ਨਾਲ ਮੋਤੀ ਕਿਹਾ ਜਾਂਦਾ ਸੀ। ਕਹਿੰਦੇ ਵੀ ਮੈਂ ਪਰਮਾਤਮਾ ਦਾ ਕੂਕਰ ਹਾਂ ਤੇ ਸੰਗਤ ਮੈਨੂੰ ਪਿਆਰ ਨਾਲ ਮੋਤੀ ਕਹਿੰਦੀ ਹੈ। ਗਲੇ ਹਮਾਰੇ ਜੇਵਰੀ, ਜੇਵਰੀ ਰੱਸੀ, ਮੇਰੇ ਗਲੇ ਦੇ ਵਿੱਚ ਪਰਮਾਤਮਾ ਦੇ ਹੁਕਮ ਦੀ ਰੱਸੀ ਹੈ। ਜੈ ਖਿੰਚੈ ਤਹ ਜਾਉ, ਜਿੱਧਰ ਨੂੰ ਵਾਹਿਗੁਰੂ ਜੀ ਹੁਕਮ ਰੂਪੀ ਰੱਸੀ ਖਿੱਚਦੇ ਨੇ ਮੈਂ ਉੱਧਰ ਹੀ ਚਲਾ ਜਾਂਦਾ, ਭਾਵ ਵਾਹਿਗੁਰੂ ਦੇ ਹੁਕਮ ਦੇ ਵਿੱਚ ਰਹਿੰਦਾ। kabir ਜਪਣੀ ਕਾਠ ਕੀ, ਜਪਣੀ ਮਾਲਾ ਨੂੰ ਕਿਹਾ, ਕਾਠ ਲੱਕੜ, ਤੁਲਸੀ, ਰੁਦਰਾਕਸ਼ ਆਦਿ ਵਸਤੂਆਂ ਦੀ ਬਣਾਈ ਹੋਈ ਮਾਲਾ। ਕਿਆ ਦਿਖਲਾਵੈਂ ਲੋਏ, ਕਹਿੰਦੇ ਵੀ ਇਹ ਕੀ ਲੋਕਾਂ ਨੂੰ ਦਿਖਾਉਂਦਾ ਫਿਰਦਾ।
ਇਹ ਲੋਕਾਂ ਵਿੱਚ ਦਿਖਾਵਾ ਕਰ ਰਿਹਾ ਤੂੰ, ਮਾਲਾ ਹੱਥ ਵਿੱਚ ਪਾ ਕੇ, ਮਾਲਾ ਫੜ ਕੇ। ਹਿਰਦੇ ਰਾਮ ਨਾ ਚੇਤਈ, ਹਿਰਦੇ ਨਾਲ, ਮਨ ਦੇ ਨਾਲ ਤੇ ਪਰਮਾਤਮਾ ਨੂੰ ਯਾਦ ਨਹੀਂ ਕਰਦਾ। ਹੁਣ ਮੁਆਫ ਕਰਨਾ, ਕਈਆਂ ਨੇ ਮਾਲਾ ਫੜੀ ਹੁੰਦੀ ਏ ਤੇ ਰਸਨਾ ਦੇ ਨਾਲ ਨਿੰਦਿਆ ਚੁਗਲੀ ਚੱਲਦੀ ਹੁੰਦੀ, ਹੱਥ ਵਿੱਚ ਮਾਲਾ ਚੱਲਦੀ ਹੁੰਦੀ ਏ ਤੇ ਧਿਆਨ ਕਿਸੇ ਹੋਰ ਬੰਨੇ ਚੱਲਦਾ ਹੁੰਦਾ। ਕਹਿੰਦੇ ਇਹ ਜਪਣੀ ਕਿਆ ਹੋਏ, ਇਹ ਮਾਲਾ ਨਾਲ ਫਿਰ ਕੀ ਹੋਵੇਗਾ? ਜਦੋਂ ਧਿਆਨ ਪਰਮਾਤਮਾ ਵਿੱਚ ਲੱਗਾ ਹੀ ਨਾ, ਹਿਰਦੇ ਮਨ ਕਰਕੇ ਪਰਮਾਤਮਾ ਜਪਿਆ ਨਾ, ਤੇ ਕੱਲੀ ਮਾਲਾ ਫੜਨ ਨਾਲ ਕੀ ਹੋਣਾ ਹੈ? ਕੱਲੀ ਮਾਲਾ ਫੇਰਨ ਨਾਲ ਕੀ ਹੋਣਾ? ਕੁਝ ਵੀ ਨਹੀਂ ਹੋਣਾ। ਕਹਿੰਦੇ ਵੀ ਆਪਣੇ ਸਵਾਸਾਂ ਦੀ ਮਾਲਾ ਬਣਾ ਲੈ, ਭਾਵ ਹਰੇਕ ਸਵਾਸ ਦੇ ਨਾਲ ਜਪਿਆ ਕਰ ਸਤਿਨਾਮ।